ਅਗੰਮ ਅਨੰਤ ਅਨਾਦਿ ਆਦਿ ਜਿਸ ਕੋਇ ਨ ਜਾਣੈ। ਸ਼ਿਵ ਬਿਰੰਚ ਧਰਿ ਧਿਆਨ ਨਿਤ ਹੀ ਜਿਸ ਵੇਦ ਬਖਾਣੈ। ਅਗੰਮ ਅਨੰਤ ਅਨਾਦਿ ਆਦਿ ਜਿਸ ਕੋਇ ਨ ਜਾਣੈ।
ਅਗੰਮ ਅਨੰਤ ਅਨਾਦਿ ਆਦਿ। ਅਗੰਮ ਹੈ ਜਿਹੜਾ ਅਨੰਤ ਹੈ, ਅੰਤ ਹੈ ਨਹੀਂ ਉਹਦਾ, ਮਨੁੱਖੀ ਬੁੱਧੀ ਤੋਂ ਪਰੇ ਹੈ। ਸਭ ਦਾ ਆਦਿ ਹੈ ਤੇ ਉਹਦਾ ਆਦਿ ਕੋਈ ਨਹੀਂ। ਅਨਾਦਿ ਦਾ ਮਤਲਬ ਹੈ ਜਿਹਦਾ ਕੋਈ ਆਦਿ ਨਾ ਹੋਵੇ। ਉਹ ਨਹੀਂ ਕਿਤੋਂ ਪੈਦਾ ਹੋਇਆ, ਉਹਨੂੰ ਨਹੀਂ ਕਿਸੇ ਨੇ ਬਣਾਇਆ। ਉਹ ਆਦਿ, ਉਹਨੇ ਸਭ ਕੁਝ ਬਣਾਇਆ, ਸ੍ਰਿਸ਼ਟੀ ਉਹਨੇ ਬਣਾਈ ਹੈ, ਸ੍ਰਿਸ਼ਟੀ ਦੀ ਰਚਨਾ ਉਹਨੇ ਕੀਤੀ ਹੈ, ਉਹਨੂੰ ਕਿਸੇ ਨੇ ਨਹੀਂ ਬਣਾਇਆ। ਆਦਿ ਵੀ ਉਹੀ ਹੈ, ਅਨਾਦਿ ਵੀ ਉਹੀ ਹੈ। ਅਨਾਦਿ ਇਸ ਕਰਕੇ ਉਹਨੂੰ ਕਿਸੇ ਨੇ ਬਣਾਇਆ ਨਹੀਂ,
ਜਿਸ ਕੋਇ ਨ ਜਾਣੈ।
ਆਦਿ ਇਸ ਕਰਕੇ ਉਹਨੇ ਸਭ ਕੁਝ ਬਣਾਇਆ, ਸਭ ਦਾ ਮੁੱਢ ਹੈ। ਜਿਸ ਕੋਈ ਨਾ ਜਾਣੇ ਉਹਨੂੰ ਕੋਈ ਨਹੀਂ ਜਾਣਦਾ, ਕੋਈ ਨਹੀਂ ਜਾਣਦਾ, ਭੱਟ ਕਹਿੰਦਾ ਉਹਨੂੰ। ਜਿਹੜਾ ਸ਼ਿਵ ਹੈ, ਆ ਬ੍ਰੰਚ ਹੈ, ਬ੍ਰਹਮਾ ਔਰ ਸ਼ਿਵ ਜਾਣਦੇ ਨਹੀਂ ਆਣਾ ਉਹਨੂੰ।
ਸ਼ਿਵ ਬਿਰੰਚ ਧਰੀ ਧਿਆਨ।
ਜਿਹੜੇ ਇਹਨਾਂ ਦੇ ਪੰਡਤਾਂ ਦੇ ਸ਼ਿਵ ਔਰ ਬ੍ਰੰਚ ਨੇ ਨਾ ਬਣਾਏ ਹੋਏ, ਤਿੰਨ ਵੇਦ ਬ੍ਰੰਚ, ਜਿਵੇਂ ਸਾਡੇ ਹੁਣ ਗ੍ਰੰਥੀ ਨੇ ਇਹੋ ਜਿਹੇ ਬ੍ਰੰਚ ਹੁੰਦੇ ਸੀ। ਚਾਰੇ ਵੇਦ ਜ਼ਬਾਨੀ ਯਾਦ ਨੇ, ਵੇਦ ਪੜ੍ਹਦੇ ਨੇ ਪਰ ਵੇਦ ਦੀ ਸਮਝ ਹੈ ਨਹੀਂ। ਬ੍ਰੰਚ ਉਹ ਨੇ ਜਿਹੜੇ ਵੇਦ ਪੜ੍ਹਦੇ ਨੇ, ਬ੍ਰਹਮਾ ਉਹ ਨੇ ਜਿਨ੍ਹਾਂ ਨੇ ਵੇਦ ਰਚੇ ਨੇ, ਉਚਾਰਨ ਕੀਤੇ ਨੇ। ਬ੍ਰੰਚ ਤਾਂ ਗ੍ਰੰਥੀ ਨੇ ਪਿੱਛੇ, ਬਾਣੀ ਭਗਤਾਂ ਦੀ ਲਿਖੀ ਹੋਈ ਹੈ, ਭਗਤਾਂ ਦੀ ਉਚਾਰਨ ਕੀਤੀ ਹੋਈ ਹੈ। ਇਹ ਜਿਹੜੇ ਵੇਦ ਇਹ ਲਿਖਦੇ ਨੇ, ਵੇਦ ਕਹਿੰਦੇ ਨੇ, ਬ੍ਰੰਚ ਕਹਿੰਦੇ ਨੇ ਕਿ ਉਹਨੂੰ ਕੋਈ ਜਾਣਦਾ ਨਹੀਂ, ਜਿਸ ਕੋਈ ਨਾ ਉਹਦੀ ਕੋਈ ਵਿਆਖਿਆ ਨਹੀਂ ਕਰ ਰਿਹਾ। ਗੁਰਬਾਣੀ 'ਚ ਉਹਦੀ ਵਿਆਖਿਆ ਹੈ, ਸਮਝ ਨਹੀਂ ਕਿਸੇ ਨੂੰ ਪੈ ਰਹੀ ਕੀ ਵਿਆਖਿਆ, ਜਿਸ ਕੋਈ ਨਾ ਜਾਣੇ।
ਸ਼ਿਵ ਬਿਰੰਚ ਧਰੀ ਧਿਆਨ।
ਸਾਰੇ ਹੀ ਕਹਿੰਦੇ ਨੇ ਜਾਣਦੇ ਹਾਂ ਅਸੀਂ, ਜਾਣਦੇ ਹਾਂ, ਜਾਣਦਾ ਕੋਈ ਵੀ ਨਹੀਂ। ਸੋਈ ਅਜਾਣ ਕਹੇ ਮੈਂ ਜਾਣਾ, ਉਹ ਸਾਰੇ ਹੀ ਨਹੀਂ ਜਾਣਦੇ ਜਿਹੜੇ ਕਹਿੰਦੇ ਨੇ ਅਸੀਂ ਜਾਣ ਲਿਆ। ਜਿਸ ਕੋਈ ਨਾ ਜਾਣੇ। ਜੇ ਜਾਣਦੇ ਤੇ ਤਾਂ ਮੂਰਤੀਆਂ ਬਣਾਈਆਂ ਨੇ, ਜੇ ਜਾਣਦੇ ਤੇ ਤਾਂ ਮੱਕਾ ਬਣਾਇਆ ਵੀ ਇੱਥੇ ਹੈ, ਜੇ ਜਾਣਦੇ ਨੇ ਤਾਂ ਸੱਚਖੰਡ ਬਣਾਇਆ ਵੀ ਇੱਥੇ ਹੈ। ਕੋਈ ਵੀ ਨਹੀਂ ਜਾਣਦਾ, ਸਭ ਝੂਠ ਹੈ। ਜੋ ਉਹਨਾਂ ਨੇ ਬਣਾਇਆ ਉਹ ਝੂਠ ਹੈ, ਉੱਥੋਂ ਸਾਬਤ ਨਹੀਂ ਕਰ ਸਕਿਆ ਕੋਈ, ਕਿਹਾ ਬੈਠਾ ਹੈ, ਸਮਝਾਇਆ ਨਹੀਂ ਸਕਿਆ ਕੋਈ ਬਿਨਾਂ ਭਗਤਾਂ ਤੋਂ। ਭਗਤਾਂ ਨੇ ਕਿਹਾ ਅੰਦਰ ਹੈ, ਬਾਹਰ ਹੈ ਹੀ ਨਹੀਂ। ਅੰਦਰੋਂ ਤਾਂ ਆਤਮ ਦਰਸ਼ਨ ਕਰਨਾ ਸੀ, ਕਰ ਲਿਆ। ਅਨਾਦਿ ਆਦਿ ਜਿਸ ਕੋਈ ਨਾ ਜਾਣੈ,
ਸ਼ਿਵ ਬਿਰੰਚ ਧਰੀ ਧਿਆਨ ਨਿਤ ਹੀ ਜਿਸ ਵੇਦ ਬਖਾਣੈ।
ਸ਼ਿਵ ਬਰੰਚ ਧਰ ਧਿਆਨ ਨਿਤ ਨਿਤ ਸ਼ਿਵ ਸ਼ਿਵ ਔਰ ਬ੍ਰੰਚ ਉਹਦਾ ਧਿਆਨ ਤਾਂ ਰੱਖਦੇ ਨੇ, ਧਿਆਨ ਤਾਂ ਉਸੇ ਦਾ ਰੱਖ ਕੇ ਗੁਰਬਾਣੀ ਪੜ੍ਹਦੇ ਨੇ, ਪਰ ਪਤਾ ਹੈ ਨਹੀਂ।
ਧਰ ਧਿਆਨ ਨਿਤ ਹੀ ਜਿਸ ਵੇਦ ਬਖਾਣੈ।
ਧਿਆਨ ਤਾਂ ਉਸੇ ਦਾ ਕਰਕੇ ਸਮਾਧੀ ਲਾਉਂਦੇ ਨੇ, ਪਰ ਮਿਲਦਾ ਕੁਝ ਨਹੀਂ। ਧਿਆਨ ਉਹਦੇ ਜੁੜੇ ਤਾਂ ਪਤਾ ਲੱਗੇ। ਜੇ ਗਿਆਨ ਹੀ ਨਹੀਂ ਉਹਦਾ ਧਿਆਨ ਕਿਵੇਂ, ਧਿਆਨ 'ਚ ਕਿਵੇਂ ਆਜੂ? ਜਿਹੜੀ ਚੀਜ਼ ਦਾ ਗਿਆਨ ਨਹੀਂ। ਬ੍ਰੰਚ ਗਿਆਨ ਹਾਸਲ ਕਰ ਰਹੇ ਨੇ, ਗੁਰਬਾਣੀ ਵਾਲੇ ਗੁਰਬਾਣੀ ਪੜ੍ਹ ਕੇ ਗਿਆਨ ਹਾਸਲ ਕਰ ਰਹੇ ਨੇ, ਉਹ ਸਮਾਧੀ ਵਾਲੇ ਧਿਆਨ ਚੋਂ ਹਾਸਲ ਜਾਣ ਰਹੇ ਨੇ। ਦੋਹਾਂ ਨੂੰ ਨਹੀਂ ਪਤਾ ਲੱਗਦਾ, ਦੋਏ ਫੇਲ ਨੇ। ਇਹ ਵੇਦ ਕਹਿੰਦੇ ਨੇ ਕਿ ਧਿਆਨ ਦੋਏ ਧਰਦੇ ਨੇ, ਬ੍ਰੰਚ ਵੀ ਧਿਆਨ ਧਰਦੇ ਨੇ। ਸ਼ਿਵ ਦੇ ਜਿਹੜੇ ਚੇਲੇ ਨੇ, ਜੋਗੀ ਨੇ, ਜੋਗੀ ਉਹ ਸ਼ਿਵ ਨੇ, ਜੋਗੀ ਸਾਰੇ ਸ਼ਿਵ ਕਹਾਉਂਦੇ ਨੇ ਆਪਣੇ ਆਪ ਨੂੰ। ਇਹ ਧਿਆਨ ਧਰਦੇ ਨੇ,
ਨਿਤ ਹੀ ਜਿਸ ਵੇਦ ਬਖਾਨੈ।
ਨਿੱਤੇ ਧਰਦੇ ਨੇ। ਵੇਦ ਇਹ ਗੱਲ ਕਹਿੰਦੇ ਨੇ, ਧਿਆਨ ਉਸੇ ਦਾ ਧਰਦੇ ਨੇ, ਜਾਣਦਾ ਕੋਈ ਨਹੀਂ, ਅਣਜਾਣ ਬਣੇ ਧਿਆਨ ਧਰਦੇ ਨੇ। ਹਾਂਜੀ।
ਨਿਰੰਕਾਰ ਨਿਰਵੈਰ ਅਵਰ ਨਹੀਂ ਦੂਸਰ ਕੋਈ।
ਨਿਰੰਕਾਰ ਨਿਰਵੈਰ ਦੋ ਗੁਣ ਨੇ ਸਿਰਫ, ਅੱਵਲ ਤਾਂ ਇੱਕੋ ਹੀ ਗੁਣ ਹੈ, ਇੱਕੋ ਹੀ ਗੁਣ ਹੈ ਨਿਰਵੈਰ ਦਾ। ਨਿਰੰਕਾਰ ਤਾਂ ਉਹਦਾ ਰੂਪ ਸਰੂਪ ਹੈ। ਨਿਰੰਕਾਰ ਹੈ ਜਿਹੜਾ ਉਹੀ ਨਿਰਵੈਰ ਹੋ ਸਕਦਾ, ਜਿੰਨਾ ਚਿਰ ਦੇਹ ਹੈ ਉਹ ਨਿਰਵੈਰ ਹੋ ਹੀ ਨਹੀਂ ਸਕਦਾ। ਇਸੇ ਕਰਕੇ ਵਿਸ਼ਨੂੰ ਨਿਰਵੈਰ ਨਹੀਂ ਹੈ, ਕੋਈ ਦੇਵਤਾ ਨਿਰਵੈਰ ਨਹੀਂ ਹੈ, ਸ਼ਿਵਜੀ ਨਿਰਵੈਰ ਨਹੀਂ ਹੈ। ਦੇਹ ਦੇ ਲੈਵਲ ਤੇ ਨਿਰਵੈਰ ਨਹੀਂ ਹੁੰਦਾ, ਇਸ ਕਰਕੇ ਉਹਦੀ ਮੂਰਤੀ ਨਹੀਂ ਬਣ ਸਕਦੀ। ਜਿਹੜਾ ਨਿਰਵੈਰ ਹੈ ਉਹਦੀ ਮੂਰਤੀ ਨਹੀਂ ਹੁੰਦੀ। ਨਿਰਵੈਰ ਆਤਮਾ ਦੇ ਤਲ ਤੇ ਹੋ ਸਕਦਾ ਕੋਈ, ਨਿਰਵੈਰ ਆਤਮਾ ਦੇ ਲੈਵਲ ਤੇ ਹੋਊਗਾ ਜਦ ਹੋਊਗਾ। ਆਤਮਾ ਦੀ ਤਾਂ ਮੂਰਤੀ ਬਣਦੀ ਨਹੀਂ ਫਿਰ। ਜਿਹਦੀ ਮੂਰਤੀ ਹੈ ਉਹ ਨਿਰਵੈਰ ਨਹੀਂ, ਜਿਹੜਾ ਨਿਰਵੈਰ ਹੈ ਉਹਦੀ ਮੂਰਤੀ ਕੋਈ ਨਹੀਂ, ਜਿਹੜਾ ਨਿਰਵੈਰ ਹੈ ਉਹਦਾ ਰੰਗ ਰੂਪ ਕੋਈ ਨਹੀਂ। ਉਹ ਅੱਖਾਂ ਤੋਂ ਪਰੇ ਹੈ, ਬੁੱਧੀ ਤੋਂ ਪਰੇ ਹੈ, ਉਹ ਗਿਆਨ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਜਿਹੜਾ ਗਿਆਨ ਇੰਦਰੀਆਂ ਦੀ ਪਕੜ ਤੋਂ ਅੰਦਰ ਹੈ ਉਹ ਨਿਰਵੈਰ ਕੋਈ ਨਹੀਂ, ਤੇ ਜੜ ਹੈ। ਬੈਰ ਦਾ ਕਾਰਨ ਹੈ ਸਮਾਂ ਮਾਇਆ, ਸਰੀਰ ਮਾਇਆ ਹੈ। ਸਰੀਰ ਤਾਂ ਬੈਰ ਦਾ ਕਾਰਨ ਹੈ, ਸਰੀਰ ਵਾਲਾ ਨਿਰਵੈਰ ਕਿਵੇਂ ਹੋ ਜਾਊਗਾ? ਸਰੀਰ ਹੈ ਵੈਰ ਦਾ ਕਾਰਨ ਹੈ। ਸਰੀਰ ਕਰਕੇ ਤਾਂ ਹੁਕਮ ਦਾ ਵਿਰੋਧ ਕੀਤਾ, ਤਾਂ ਹੀ ਤਾਂ ਜਨਮ ਲਿਆ। ਮਾਇਆ ਤਾਂ ਵਿਰੋਧ ਦਾ ਕਾਰਨ ਹੈ, ਵੈਰ ਦਾ ਕਾਰਨ ਹੈ। ਧਨ ਔਰ ਭੂਮ ਪੁਰਾਤਨ ਵੈਰਾ, ਧਨ ਔਰ ਭੂਮ ਕਰਕੇ, ਭੂਮ ਕੀ ਮਿੱਟੀ, ਮਿੱਟੀ ਕੀ ਸਰੀਰ। ਮਾਇਆ ਧਨ ਦੇ ਕਾਰਨ ਹੀ ਵੈਰ ਹੈ ਲੋਕਾਂ ਦਾ। ਧਨ ਔਰ ਭੂਮ ਪੁਰਾਤਨ ਵੈਰਾ, ਤਿਸ ਕਾ ਮੁਆ ਜਗਤ ਕਰ ਘੇਰਾ। ਜਗਤ ਦਾ ਘੇਰਾ ਮੱਲਦਾ ਮੱਲਦਾ ਆਪਣੇ ਕਬਜ਼ੇ 'ਚ ਕਰਦਾ ਕਰਦਾ ਮਰੀ ਜਾਂਦਾ।
ਪਿੱਛੇ ਵੀ ਇਹੀ ਸੀ, ਹੁਣ ਵੀ ਇਹੀ ਹੈ, ਗਾਹਾਂ ਨੂੰ ਵੀ ਇਹੀ ਰਹਿਣਾ। ਇਸ ਕਰਕੇ ਨਿਰਵੈਰ ਇੱਕ ਲਫ਼ਜ਼ ਹੈ, ਨਿਰਵੈਰ। ਨਿਰੰਕਾਰ ਹੀ ਨਿਰਵੈਰ ਹੋ ਸਕਦਾ। ਜਿਹੜਾ ਨਿਰਵੈਰ ਹੈ ਉਹ ਨਿਰਾਕਾਰ ਦੇ ਦੇਸ਼ 'ਚ ਵਸਦਾ, ਉਹ ਸੰਸਾਰ 'ਚ ਹੁੰਦਾ ਹੀ ਨਹੀਂ। ਮਨ ਕਰਕੇ ਸੰਸਾਰ ਨਾਲ ਉਹਦਾ ਕੋਈ ਰਿਸ਼ਤਾ ਨਹੀਂ ਹੁੰਦਾ। ਜੇ ਮਨ ਕਰਕੇ ਸੰਸਾਰ ਨਾਲ ਰਿਸ਼ਤਾ, ਨਿਰਵੈਰ ਨਹੀਂ ਹੈ। ਸਪਸ਼ਟ ਗੱਲ ਹੈ। ਰਹਿਣਾ ਸੰਸਾਰ 'ਚ, ਗੱਲਾਂ ਕਰਨੀਆਂ ਨਿਰਵੈਰਤਾ ਦੀਆਂ, ਇਹ ਸੁਪਨੇ ਨੇ ਦੇਖਦੇ ਦਿਨ ਨੂੰ, ਸੁਪਨੇ ਦੇਖਣ ਵਾਲੀ ਗੱਲ ਹੈ। ਨਿਰੰਕਾਰ ਨਿਰਵੈਰ,
ਅਵਰ ਨਹੀਂ ਦੂਸਰ ਕੋਈ।
ਅਵਰ ਨਹੀਂ, ਹੋਰ ਦੂਸਰਾ ਕੋਈ ਨਿਰਵੈਰ ਹੋ ਹੀ ਨਹੀਂ ਸਕਦਾ। ਅਵਰ ਨਹੀਂ, ਦੂਸਰਾ ਨਿਰਵੈਰ ਨਹੀਂ ਕੋਈ ਹੋ ਸਕਦਾ। ਨਿਰੰਕਾਰ ਤੋਂ ਸਿਵਾਏ ਕੋਈ ਨਿਰਵੈਰ ਨਹੀਂ ਹੋ ਸਕਦਾ।
ਭੰਜਨ ਗੜਨ ਸਮਰੱਥ
ਫਿਰ ਦੂਸਰੀ ਮੱਤ ਬਣ ਕਿਵੇਂ ਸਕਦੀ ਹੈ? ਇੱਕੋ ਹੀ ਮੱਤ ਰਹਿ ਗਈ ਫਿਰ ਤਾਂ। ਨਿਰਵੈਰ ਇੱਕੋ ਹੀ ਹੈ। ਜਿਹੜਾ ਨਿਰਵੈਰ ਉਹ ਕੀ ਹੈ, ਇਹਦਾ ਜਵਾਬ ਨਹੀਂ ਕੋਈ ਵੀ ਦੇ ਰਿਹਾ, ਇਹਨੂੰ ਨਹੀਂ ਕੋਈ ਵੀ ਜਾਣਦਾ। ਭੰਜਨ ਘੜਨ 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 ਸਮਰੱਥ, ਉਹੀ ਭੰਜਨ ਘੜਨ ਸਮਰੱਥ ਹੈ ਜਿਹੜਾ ਨਿਰਵੈਰ ਹੈ।
ਸਮਰੱਥ ਸਮਰੱਥ ਤਰਨ ਤਾਰਨ ਪ੍ਰਭ ਸੋਈ।
ਸਰੀਰ ਨਾਲ ਮਾਇਆ ਨਾਲ ਚੇਤਨਾ ਨੂੰ ਜੋੜ ਦੇਣਾ, ਜੋਤ ਜੋਤ ਨੂੰ ਸਰੀਰ ਨਾਲ ਜੋੜਨਾ ਤੇ ਸਰੀਰ ਨੂੰ ਤੋੜਨਾ, ਉਸੇ ਕੋਲੇ ਪਾਵਰ ਹੈ, ਉਹੀ ਸਮਰੱਥ ਹੈ ਇਹਦੇ।
ਤਰਨ ਤਾਰਨ ਪ੍ਰਭ ਸੋਈ।
ਤਰਨ ਤਾਰਨ ਪ੍ਰਭ ਸੋਈ, ਤਰਨ ਦੇ ਵਿੱਚ ਵੀ ਸਮਰੱਥ ਹੈ, ਤਾਰਨ ਵਿੱਚ ਵੀ ਸਮਰੱਥ ਹੈ। ਤਰਨ ਦਾ ਮਤਲਬ ਹੈ ਆਪ ਤਰਦਾ ਜਿਹੜਾ, ਦੂਸਰੇ ਨੂੰ ਉਹੀ ਤਾਰ ਸਕਦਾ। ਹੁਣ ਕੋਈ ਡੁੱਬਦਾ ਹੋਵੇ, ਤਰਨ ਵਾਲਾ ਆਦਮੀ ਜਾ ਕੇ, ਤਾਰੂ ਆਦਮੀ ਜਾ ਕੇ ਉਹਨੂੰ ਬਚਾਊਗਾ। ਜਿਹੜੀ ਚੀਜ਼ ਆਪ ਤਰਦੀ ਹੈ ਉਹੀ ਉਹਨੂੰ ਬਚਾ ਸਕਦੀ ਹੈ। ਜੇ ਆਪ ਹੀ ਨਹੀਂ ਤਰ ਸਕਦਾ, ਦੂਏ ਨੂੰ ਕਿਵੇਂ ਤਾਰ ਦੂ? ਤਰਨ ਤਾਰਨ, ਤਰਨ ਵਿੱਚ ਵੀ ਸਮਰੱਥ, ਆਪ ਤਾਂ ਡੁੱਬਦਾ ਹੈ ਹੀ ਨਹੀਂ ਉਹ, ਤੇ ਤਾਰ ਵੀ ਸਕਦਾ ਹੈ। ਤਰਨ ਤਾਰਨ ਸਮਰੱਥ ਸਦਾ
ਸਮਰੱਥ ਤਰਨ ਤਾਰਨ ਪ੍ਰਭ ਸੋਈ।
ਪ੍ਰਭ ਸੋਈ, ਉਹੀ ਪ੍ਰਭ ਤਰਨ ਤਾਰਨ ਸਮਰੱਥ ਹੈ। ਹੋਰ ਕੋਈ ਆਦਮੀ ਨਹੀਂ ਤਾਰ ਸਕਦਾ। ਤਰ ਸਕਦਾ ਹੋਰ ਕੋਈ ਆਦਮੀ, ਉਹਦਾ ਹੀ ਤਾਰਿਆ ਹੋਇਆ ਤਰੂ ਜਿਹੜਾ ਤਰਦਾ ਵੀ ਹੈ, ਤਰ ਸਕਦਾ ਉਹਦਾ ਤਾਰਿਆ ਹੋਇਆ। ਜਿਹੜਾ ਉਹਦਾ ਤਾਰਿਆ ਹੋਇਆ ਉਹ ਕਹੇ ਮੈਂ ਤੈਨੂੰ ਤਾਰ ਦੂੰ, ਬਿਲਕੁਲ ਉਹ ਫਰੋਡੀ ਹੈ, ਆਪ ਨਹੀਂ ਤਰਿਆ ਹੋਇਆ ਉਹ। ਅਜੋ ਉਹ ਤਾਰਨ ਵਾਲੇ ਨੂੰ ਤਰਨ ਤਾਰਨ ਨੂੰ ਜਾਣਦਾ ਵੀ ਨਹੀਂ ਹੈ, ਕਿਵੇਂ ਤਰੀਦਾ ਇਹ ਵੀ ਨਹੀਂ ਉਹਨੂੰ ਪਤਾ। ਜਿਹੜੇ ਕਹਿੰਦੇ ਨੇ ਬਾਂਹ ਫੜ ਕੇ ਲੈ ਜਾਣਗੇ ਲੈ ਜਾਣਗੇ, ਉਹਨਾਂ ਨੂੰ ਤਾਂ ਸਮਝੇ ਨਹੀਂ ਇਸ ਗੱਲ ਦੀ ਕੀ ਤਰਨਾ ਹੁੰਦਾ ਕੀ ਹੈ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਤਰਨਾ ਸਰੀਰ ਨੇ ਕਿ ਤਰਨਾ ਆਤਮਾ ਨੇ। ਉਹ ਬਿਲਕੁਲ ਫਰੋਡੀ ਨੇ। ਉਹ ਮੂਰਖਾਂ ਦੇ ਘੋਰਾਂ ਨੂੰ ਚੋਰ ਹਰਾਮਖੋਰ ਚ ਵੜੇ ਹੋਏ ਨੇ। ਮੂਰਖਾਂ ਦੇ ਘੋਰ ਚੋਰ ਹਰਾਮਖੋਰਾਂ ਦੇ ਫਰੋਡ ਚ ਆਏ ਹੋਏ ਨੇ। ਉਹ ਤਾਂ ਫਰੋਡੀ ਨੇ। ਜਿਹੜੇ ਕਹਿੰਦੇ ਨੇ ਬਾਂਹ ਫੜ ਕੇ ਲੈ ਜਾਊਗਾ ਗੁਰੂ, ਜਾਂ ਗੁਰੂ ਕਹਿੰਦਾ ਮੈਂ ਬਾਂਹ ਫੜ ਕੇ ਲੈ ਜਾਊ, ਉਹ ਨਿਰਾ ਫਰੋਡੀ ਹੈ।
ਉਹਦੇ ਤੇ ਤਾਂ ਗੁਰਬਾਣੀ ਦਾ ਉਹਦੇ ਨੂੰ ਮੁਲਜ਼ਮ ਮੰਨਦੀ ਹੈ, ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ। ਪਰ ਸਰਕਾਰ ਨੇ ਅਜੇ ਤੱਕ ਉਹ 'ਤੇ ਕੋਈ ਐਕਸ਼ਨ ਨਹੀਂ ਲਿਆ। ਸਰਕਾਰਾਂ ਨੂੰ ਆਉਣਾ ਚਾਹੀਦਾ ਹੁਣ। ਇਹ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ ਧਰਮ ਦੇ ਲੈਵਲ ਤੇ, ਇਹਨਾਂ ਨੂੰ ਅਪਰਾਧੀ ਘੋਸ਼ਿਤ ਅਪਰਾਧ ਘੋਸ਼ਿਤ ਕਰਨ, ਜਾਂ ਤਾਂ ਸਾਬਤ ਕਰਨੀ ਅਪਰਾਧੀ ਹੈ, ਚੱਲ ਜੇਲ੍ਹ। ਇਹਨਾਂ ਨੂੰ ਜੇਲ੍ਹ 'ਚ ਵਾੜੂ ਤਾਂ ਸੂਤ ਆਉਣਾ ਕੰਮ ਸੰਸਾਰ ਦਾ, ਨਹੀਂ ਮਰਵਾ ਦੇਣਗੇ ਸੰਸਾਰ ਨੂੰ ਇਹ ਧਾਰਮਿਕ ਆਦਮੀ। ਹਾਂਜੀ,
ਨਾਨਾ ਪ੍ਰਕਾਰ ਜਿਨੀ ਜਗ ਕੀਓ ਜਨ ਮਥੁਰਾ ਰਸਨਾ ਰਸੈ।
ਨਾਨਾ ਪ੍ਰਕਾਰ ਦੇ ਜਾਗਿਓ, ਦੇਖੋ ਕਿੰਨੀਆਂ ਜੂਨਾਂ ਬਣਾਈਆਂ ਨੇ, ਕਿੰਨਾ ਕੁਝ ਬਣਾਇਆ। ਨਾਨਾ ਪ੍ਰਕਾਰ ਦਾ ਸੰਸਾਰ ਜਿਹਨੇ ਰਚਨਾ ਰਚੀ ਹੈ। ਜਨ ਮਥੁਰਾ, ਜਨ ਜਨ ਦੇ ਉੱਤੇ ਔਂਕੜ ਲੱਗਿਆ ਹੋਇਆ, ਇਸ ਕਰਕੇ ਜਨ ਤੇ ਹੀ ਕੌਮਾ ਲੱਗੂਗਾ।
ਰਸਨਾ ਰਸੈ। ਨਿਰੰਕਾਰ ਨਾਨਾ ਪ੍ਰਕਾਰ ਜਿਨੀ ਜਗ ਕੀਓ ਜਨ
ਨਹੀਂ, ਨਾਨਾ ਪ੍ਰਕਾਰ ਦੇ ਜਗ ਕੀਓ, ਇੱਥੇ ਕੌਮਾ ਲੱਗੂ, ਫਿਰ ਜਨ ਦੇ ਉੱਤੇ ਕੌਮਾ ਲੱਗੂ।
ਜਨ ਮਥੁਰਾ ਰਸਨਾ ਰਸੈ।
ਜਨ ਮਥੁਰਾ ਰਸਨਾ ਰਸਾ, ਮਥੁਰਾ ਕਹਿੰਦਾ ਜਿਹੜਾ ਜਨ ਹੈ ਉਹਦਾ, ਜਿਹਨਾਂ ਨੂੰ ਜਾਣ ਲਿਆ, ਉਹਦੀ ਜਿਹੜੀ ਰਸਨਾ ਹੈ, ਉਹਦਾ ਰਸ ਉਹਨੂੰ ਆਉਂਦਾ, ਉਹ ਵੀ ਰਸ ਰਸ ਆਉਂਦਾ ਕਰਕੇ ਹੀ ਉਹਨੂੰ ਮਹਿਸੂਸ ਹੁੰਦਾ।
ਜਨ
ਰਸ ਦੇ ਲੈਵਲ ਤੇ ਹੀ ਸਾਬਤ ਕਰਦਾ, ਦੀਂਦਾ ਉਦੋਂ ਉਹਨੂੰ ਵੀ ਨਹੀਂ ਕੁਛ, ਅੱਖਾਂ ਨਾਲ ਉਹਨੂੰ ਵੀ ਕੁਛ ਨਹੀਂ ਦੀਂਦਾ। ਜਨ ਮਥੁਰਾ, ਮਥੁਰਾ ਕਹਿੰਦਾ ਜਿਹੜੇ ਉਹਦੇ ਜਨ ਨੇ, ਜਿਨ੍ਹਾਂ ਨੇ ਉਹਨੂੰ ਜਾਣ ਲਿਆ, ਸਮਝ ਲਿਆ, ਉਹਨਾਂ ਦੀ ਜਿਹੜੀ ਰਸਨਾ ਹੈ, ਉਹਨਾਂ ਦੀ ਜਿਹੜੀ ਸਮਝ ਹੈ, ਬੁੱਧ ਹੈ, ਉਹਦੇ ਵਿੱਚ ਉਹਦਾ ਰਸ ਰਸਦਾ, ਉਹਦੇ ਵਿੱਚੋਂ ਦੂਜੇ ਨੂੰ ਰਸ ਆਉਂਦਾ।
ਮਥੁਰਾ ਰਸਨਾ ਰਸੈ।
ਉਹ ਜਦ ਬੋਲਦੇ ਨੇ, ਉਹ ਦੂਜੇ ਨੂੰ ਵੀ ਉਹ ਚੋਂ ਰਸ ਰਸ ਜੇ ਰਸਨਾ ਰਸਦੀ ਹੈ ਤਾਂ ਹੀ ਦੂਜੇ ਨੂੰ ਮਿਲੂ। ਜਿਵੇਂ ਆਪਾਂ ਕਹਿੰਦੇ ਫੋੜਾ ਰਸਦਾ ਮੇਰਾ, ਉਹ 'ਚ ਪਾਣੀ ਬਾਹਰ ਨੂੰ ਨਿਕਲਦਾ, ਉਹਦੇ ਚੋਂ ਰਸ ਬਾਹਰ ਨੂੰ ਨਿਕਲਦਾ ਜਦ ਬੋਲਦਾ, ਰਸਨਾ ਰਸਾ। ਹਾਂਜੀ,
ਸ੍ਰੀ ਸਤਨਾਮ ਕਰਤਾ ਪੁਰਖ ਗੁਰ ਰਾਮਦਾਸ ਚਿਤਹਿ ਬਸੈ।
ਸ੍ਰੀ ਸਤਨਾਮ ਕਰਤਾ ਪੁਰਖ, ਸ੍ਰੀ ਸਤਨਾਮ ਹੈ ਜਿਹੜਾ ਕਰਤਾ ਪੁਰਖ ਹੈ, ਗੁਰ ਰਾਮਦਾਸ, ਜਿਹੜਾ ਰਾਮਦਾਸ ਦਾ ਸਤ ਗੁਰ ਹੈ, ਗੁਰਦੇਵ ਹੈ, ਹਿਰਦਾ ਹੈ, ਉਹਦਾ ਜਿਹੜਾ ਗੁਰਦੇਵ ਹੈ ਉਹਦਾ ਮੂਲ ਹੈ, ਰਾਮਦਾਸ ਦਾ ਜਿਹੜਾ ਮੂਲ ਹੈ ਉਹਦੇ ਚਿੱਤ 'ਚ ਵਸਦਾ, ਚਿੱਤ ਹੈ ਬਸ।
ਰਾਮਦਾਸ ਚਿਤਹਿ ਬਸੈ।
ਇਹ ਰਾਮਦਾਸ ਸਤਿਗੁਰ ਦੇ ਚਿੱਤ 'ਚ ਵਸਦਾ ਸਤਨਾਮ ਕਰਤਾ ਪੁਰਖ। ਹੁਣ ਰਾਮਦਾਸ ਦੀ ਤਾਂ ਵਡਿਆਈ ਇੱਥੇ ਹੈ ਨਹੀਂ, ਉਹ ਕਹਿੰਦੇ ਨੇ ਵਡਿਆਈ ਗੁਰੂਆਂ ਦੀ, ਰਾਮਦਾਸ ਦੀ ਕਿਵੇਂ ਵਡਿਆਈ ਹੈ?
ਜਿਹੜਾ ਚਿੱਤ ਜਿਹੜਾ ਚਿੱਤ 'ਚ ਵਸਦਾ ਉਹਦੀ ਵਡਿਆਈ ਹੈ।
ਉਹਦੀ ਵਡਿਆਈ ਹੈ ਚਿੱਤ 'ਚ ਵਸਣ ਵਾਲੇ ਦੀ। ਠੱਗਾਂ ਨੇ ਕੀ ਦਾ ਕੀ ਬਣਾਤਾ। ਉਹਨਾਂ ਨੇ ਅਸਲ 'ਚ ਆਦਮੀ ਦੀ ਜਿਹੜੀ ਹੈ ਨਾ ਸੁਪਰੀਮੇਸੀ ਆਦਮੀ ਦੀ ਕਾਇਮ ਰੱਖਣੀ ਸੀ। ਉਹਨਾਂ ਨੇ ਹਿੰਦੂਆਂ ਨੇ ਸੁਪਰੀਮੇਸੀ ਰੱਖੀ ਆਦਮੀ ਦੀ।
ਗੁਰਬਾਣੀ ਆਦਮੀ ਦੀ ਸੁਪਰੀਮੇਸੀ ਖਤਮ ਕਰਦੀ ਹੈ।
ਸ੍ਰੀ ਸਤਨਾਮ ਕਰਤਾ ਪੁਰਖ ਜਿਹੜਾ
ਸ੍ਰੀ ਸਤਨਾਮ ਕਰਤਾ ਪੁਰਖ ਹੈ ਉਹ ਰਾਮਦਾਸ ਦੇ ਜਿਹੜਾ ਹਿਰਦੇ 'ਚ ਵਸਦਾ ਬਸ।
ਚਿੱਤ
ਹਾਂਜੀ,
ਗੁਰੂ ਸਮਰੱਥ ਗਹਿ ਕਰੀਆ ਧਰੁਵ ਬੁੱਧੀ ਸੁਮਤ ਸਮਾਰਨ ਕੋ।
ਗੁਰ ਸਮਰੱਥ, ਹਾਂ ਗੁਰੂ ਸਮਰੱਥ ਗਹਿ ਕਰੀਆ, ਫੜ ਲਿਆ, ਫੜ ਕੇ ਸਮਰੱਥ ਗੁਰੂ ਨੇ ਆਪਣੀ ਪਕੜ 'ਚ ਜਾਂ ਲੈ ਲਿਆ, ਆਪਣੇ ਹੁਕਮ 'ਚ ਲੈ ਲਿਆ, ਹੁਕਮ ਦੇ ਦਾਇਰੇ 'ਚ ਲੈ ਲਿਆ।
ਗੁਰੂ ਸਮਰੱਥ ਗਹਿ ਕਰੀਆ ਧਰੁਵ
ਤੂੰ ਧਰੂ ਧਰੁਵ ਟਿਕਾਤੀ ਬੁੱਧੀ, ਟਿਕ ਗਈ ਬੁੱਧ।
ਧਰੁਵ ਬੁੱਧੀ ਬੁੱਧੀ ਸੁਮਤ ਸਮਾਰਨ ਕੋ।
ਉਹਦੀ ਜਿਹੜੀ ਮਤ ਸੁਮੱਤ ਸੀ ਉਹ ਸਮਾਰੀ ਹੈ। ਸੁਮੱਤ ਤੇ ਸਿਮਰਦੀ ਹੈ, ਕੁਮੱਤ ਤਾਂ ਪਹਿਲਾਂ ਸੁਮੱਤ ਬਣਦੀ ਹੈ। ਜਿਹੜੀ ਕੁਮੱਤ ਹੁੰਦੀ ਹੈ ਉਹਦੀ ਪਹਿਲਾਂ ਸੁਮੱਤ ਬਣਦੀ ਹੈ, ਸੁਮੱਤ ਦੀ ਅੱਗੇ ਸਮਾਰ ਕੇ ਤਾਂ ਵਿਵੇਕ ਬੁੱਧੀ ਬਣਦੀ ਹੈ। ਇਹ ਧਰੂ ਦੀ ਤਾਂ ਸੁਮੱਤ ਪਹਿਲਾਂ ਹੀ ਸੀ। ਇਹ ਰਾਮਦਾਸ ਨਾਲ ਕਾਹਤੇ ਆਈ ਹੈ ਧਰੂ? ਇਹ ਰਾਮਦਾਸ ਧਰੂ ਹੀ ਆ, ਇਹ ਬੱਚੇ ਤੇ ਹੀ ਸਿੱਧਾ ਬਣ ਗਿਆ, ਇਹਦੀ ਕੋਈ ਹੋਰ ਮੱਤ ਨਹੀਂ ਹੈ। ਰਾਮਦਾਸ ਨਾਲ ਧਰੂ ਵਾਲੀ ਗੱਲ ਤਾਂ ਜੋੜੀ ਹੈ, ਰਾਮਦਾਸ ਬਚਪਨ ਤੇ ਸਿੱਧਾ ਹੀ ਆਇਆ। ਇਹ ਬਚਪਨ 'ਚ ਇਹਦੀ ਮੱਤ ਫੜ ਲਈ ਜਾਂ ਛੋਟਾ ਜਿਹਾ ਸੀ, ਰਹਿੰਦਾ ਤਾਂ ਸੀ ਗੁਰੂ ਅਮਰਦਾਸ ਦੇ ਸੰਗਤ ਵਿੱਚ, ਉੱਥੋਂ ਹੀ ਮੱਤ ਪਕੜ ਚ ਆ ਗਈ ਇਹਦੀ, ਉੱਥੋਂ ਹੀ ਸਮਾਰਤਾ ਜਿਵੇਂ ਧਰੂ ਸਮਾਰਿਆ ਸੀ। ਉੱਥੋਂ ਹੀ ਵਿਵੇਕ ਬੁੱਧੀ ਨੇ ਇਹਦੀ ਮੱਤ ਫੜੀ। ਪਹਿਲਾਂ ਨਿਰਮਲ ਪਹਿਲਾਂ ਹੀ ਸੀ ਮੱਤ, ਬੱਚੇ ਦੀ ਮੱਤ ਹੁੰਦੀ ਉਹ ਨਿਰਮਲ ਹੈ, ਉਹ ਉੱਥੋਂ ਹੀ ਸਮਾਰਤੀ। ਹਾਂਜੀ, ਇਹ ਕੁਝ ਭੇਦ ਦੀ ਗੱਲ ਕਰ ਰਿਹਾ ਇੱਥੇ, ਸੁਮੱਤ ਕਹਿ ਰਿਹਾ, ਸੁਮੱਤ ਸਮਾ ਸੁਮੱਤ ਸਮਾਰੀ ਹੈ, ਸੁਮੱਤ ਤਾਂ ਪਹਿਲਾਂ ਹੀ ਹੈ।
ਸੁਮਤ ਸਮਾਰਨ ਕੋ।
ਸਮੱਤ ਗੁਰੂ ਅੰਗਦ ਕੋਲ ਵੀ ਸੀ, ਸਮੱਤ ਕਬੀਰ ਕੋਲ ਵੀ ਸੀ, ਸਮੱਤ ਗੁਰੂ ਅਮਰਦਾਸ ਕੋਲ ਵੀ ਸੀ ਪਹਿਲਾਂ ਹੀ। ਉਹ ਜਿਹੜਾ ਟੋਲਦਾ ਫਿਰਦਾ ਸਭ ਕੁਝ ਛੱਡੀ ਸਮੱਤੇ ਆ ਉਹ। ਜਿਹਦੇ ਅੰਦਰ ਭੁੱਖ ਹੈ ਪਹਿਲਾਂ ਹੀ, ਮਾਇਆ ਦੀ ਭੁੱਖ ਘੱਟ ਹੈ ਦੂਈ ਜ਼ਿਆਦਾ, ਉਹ ਸਮੱਤੇ ਹੁੰਦੀ ਹੈ, ਉਹਨੂੰ ਹੋਰ ਸਮਾਰਦਾ ਹੁੰਦਾ। ਹਾਂਜੀ,
ਹੁਣ ਧਰਮ ਧੁਜਾ ਫਹਿਰੰਤ ਸਦਾ ਅਗ ਪੁੰਜ ਤਰੰਗ ਨਿਵਾਰਨ ਕੋ।
ਹੁਣ ਧਰਮ ਤੋਂ ਜਾ ਫਹਿਰੰਤ ਸਦਾ, ਫੇਰ ਕੀ ਹੋਇਆ? ਫੇਰ ਤਾਂ ਅੰਦਰ ਧਰਮ ਦਾ ਝੰਡਾ ਝੂਲਦਾ ਬਸ, ਪਾਪ ਵਾਲਾ ਝੰਡਾ ਹੀ ਗਿਆ।
ਹੁਣ ਧਰਮ ਫਿਰ ਧਰਮ ਧੁਜਾ ਫਹਿਰੰਤ ਸਦਾ
ਫੇਰ ਤਾਂ ਧਰਮ ਦਾ ਹੀ ਝੰਡਾ ਉੱਪਰ ਹੈ, ਫੇਰ ਪਾਪ ਵਾਲਾ ਝੰਡਾ ਨਹੀਂ ਹੈ।
ਅਗ ਪੁੰਜ ਤਰੰਗ ਨਿਵਾਰਨ ਕੋ।
ਉਹ ਝੰਡਾ ਉੱਪਰ ਹੈ ਜਿਹੜਾ ਹੁਕਮ ਦਾ, ਭਾਣਾ ਮੰਨਿਆ ਹੋਇਆ, ਜਿਹੜਾ ਜਿਹੜਾ ਚਿੱਤ ਹੈ ਨਾ ਧਰਮ ਦਾ, ਚਿੱਤ ਹਾਵੀ ਹੈ ਮਨ ਦੇ ਉੱਤੇ, ਮਨ ਮਨ ਵਾਲਾ ਝੰਡਾ ਹਾਵੀ ਨਹੀਂ ਹੈ। ਦੋ ਨੇ ਨਾ ਝੰਡੇ, ਲੜਦੇ ਦੋਏ ਸੀ ਨਾ, ਚਿੱਤ ਮਨ ਲੜਦੇ ਸੀ ਨਾ, ਪੰਜ ਹਜ਼ਾਰ ਸਾਲ ਇਹੀ ਲੜਦੇ ਨੇ। ਮਨ ਦਾ ਮਨ ਵਾਲੀ ਵਿਕਟ ਗਿਰ ਗਈ, ਉਹਦਾ ਝੰਡਾ ਜ਼ਮੀਨ ਤੇ ਸੁੱਟਤਾ, ਬਸ ਇੱਕੋ ਹੀ ਝੰਡਾ ਫਿਰ ਧਰਮ ਦਾ ਹੀ ਧੁਜਾ ਝੂਲਦੀ ਆ, ਸੱਚ ਦਾ ਹੀ ਝੰਡਾ ਝੂਲਦਾ। ਝੂਠ ਮਾਇਆ ਦੀ ਭੁੱਖ ਖਤਮ ਹੈ, ਸੱਚ ਨਾਮ ਕੀ ਭੁੱਖ ਫਹਿਰੰਤ ਸਦਾ
ਅਗ ਪੁੰਜ ਤਰੰਗ ਨਿਵਾਰਨ ਕਉ।
ਅਗ ਪੁੰਜ ਤਰੰਗ, ਬਸ ਇੱਥੇ ਹੀ ਰਹਿਣਾ। ਹੁਣ ਅਸੀਂ ਇਹ ਕਿਹਾ ਜਿਹੜੀ ਕਲਪਨਾ ਉਹ ਅੱਗ ਪਾਪ ਹੈ। ਇੱਥੇ ਸਾਫ਼ ਹੈ ਕਿ ਸਾਫ਼ ਆ ਗਿਆ।
ਸਾਫ ਆ ਗਿਆ। ਅਗ ਪੁੰਜ ਅਗ ਪੁੰਜ ਤਰੰਗ
ਅੱਗ ਹੁੰਦੇ ਨੇ ਪਾਪ, ਜਿਹੜੀ ਤਰੰਗ ਉੱਠਦੀ ਹੈ ਅੰਦਰ ਰਜੋ ਤਮੋ ਸਤੋ ਦੀ, ਇਹ ਪਾਪ ਹੈ। ਅੱਗ ਤਰੰਗ ਹੈ। ਜਿਹੜੀ ਕਲਪਨਾ ਤਿੰਨ ਪ੍ਰਕਾਰ ਦੀ ਹੈ ਰਜੋ ਤਮੋ ਸਤੋ ਦੀ, ਇਹੀ ਪਾਪ ਹੈ, ਹੁਕਮ ਦਾ ਵਿਰੋਧ ਹੈ। ਇਹ ਮਨ ਵਿੱਚ ਉੱਠਦੀ ਹੈ, ਮਨ ਵਾਲਾ ਝੰਡਾ ਢੇਰੀ ਹੈ, ਢਹਿ ਢੇਰੀ ਹੋ ਗਿਆ।
ਨਿਵਾਰਨ ਕੋ। ਅਗ ਪੁੰਜ ਅਗ ਪੁੰਜ ਤਰੰਗ ਨਿਵਾਰਨ ਕੋ।
ਨਿਵਾਰਨ ਕੋ ਜਿਹੜੀਆਂ ਤਰੰਗਾਂ ਉੱਠਦੀਆਂ ਨੇ ਨਾ ਮਾਇਆ ਦੀਆਂ, ਲੋਭ ਲਹਿਰ, ਉਹਦਾ ਨਿਵਾਰਨ ਵਾਸਤੇ ਝੰਡਾ ਦੂਆ ਬੁਲੰਦ ਰਹਿੰਦਾ, ਉੱਠਣੇ ਨਹੀਂ ਦਿੰਦਾ ਇਹਦੇ ਵਿੱਚ ਇੱਛਾ। ਅੱਗ ਪਾਪ ਨੂੰ ਕਹਿੰਦੇ ਨੇ, ਜਿਹੜੀ ਤਰੰਗ ਉੱਠਦੀ ਹੈ, ਲੋਭ ਲਹਿਰ ਉੱਠਦੀ ਹੈ ਅੰਦਰ, ਉਹੀ ਪਾਪ ਹੈ, ਹੁਕਮ ਦਾ ਵਿਰੋਧ ਹੈ, ਪਾਪ ਹੈ। ਸਪਸ਼ਟ ਉਹਦਾ ਅਰਥ ਆ ਗਿਆ ਇੱਥੇ।
ਮਥੁਰਾ ਜਨ ਜਾਨ ਕਹੀ ਜੀ ਸਾਚ ਸੋ ਔਰ ਕਛੂ ਨਾ ਵਿਚਾਰਨ ਕੋ।
ਮਥੁਰਾ ਜਨ ਜਾਣ ਕਹੀ ਜੀ ਸਾਚ।
ਕਹੀ
ਮਥੁਰਾ ਕਹਿੰਦਾ ਮੈਂ ਸਮਝ ਕੇ, ਜਨ ਹੁੰਦਾ ਸਮਝਿਆ ਹੋਇਆ। ਮਥੁਰੇ ਨੇ ਮਥੁਰਾ ਨੇ ਆਪਣੀ ਜਾਣਕਾਰੀ ਪੂਰੀ ਕਰਕੇ ਸਮਝ ਕੇ ਇਹ ਜੀ ਵਿੱਚ ਇਹ ਸੱਚੀ ਗੱਲ ਦੱਸੀ ਹੈ ਤੁਹਾਨੂੰ ਕਿ ਜਿਹੜਾ ਅਗ ਪੁੰਜ ਤਰੰਗ ਹੈ ਉਹਨੂੰ ਨਿਵਾਰਨ ਵਾਸਤੇ ਧਰਮ ਦਾ ਧੁਜਾ ਹਮੇਸ਼ਾ ਉੱਚਾ ਰਹਿਣਾ ਚਾਹੀਦਾ, ਧਰਮ ਵਾਲਾ ਪੱਖ। ਜੇ ਲੋਭ ਵਾਲਾ ਪੱਖ ਉੱਚਾ ਹੋ ਗਿਆ ਫਿਰ ਗੱਲ ਗੜਬੜ ਹੋ ਜੂਗੀ। ਲੋਭ ਵਾਲਾ ਪੱਖ ਤਾਂ ਝੰਡਾ ਬਿਲਕੁਲ ਧਰਤੀ ਤੇ ਹੀ ਪਿਆ ਰਹਿਣਾ ਚਾਹੀਦਾ। ਇਹ ਚੱਕ ਕੇ ਪਰੇ ਸੁੱਟ ਦੇਵੇ ਜ਼ਰੂਰ ਰੱਖਣਾ, ਬਾਹਰ ਨਹੀਂ ਸੁੱਟ ਹੁੰਦਾ ਚੱਕ ਕੇ। ਮਥੁਰਾ ਜਨ ਜਾਣ
ਕਹੀ ਜੀ ਸਾਚ
ਕਹੀ ਜੀ ਸਾਚ, ਔਰ ਕਛੂ ਨਾ ਵਿਚਾਰਨ ਕੋ। ਬਸ ਕਹਿੰਦਾ ਤੋਂ ਗਾਹਾਂ ਵਿਚਾਰਨ ਵਾਲੀ ਗੱਲ ਖਤਮ ਹੋ ਗਈ। ਹੁਣ ਵਿਚਾਰਨ ਵਾਸਤੇ ਅੱਗੇ ਗਾਹਾਂ ਕੁਛ ਨਹੀਂ ਰਿਹਾ, ਐਂਡ ਹੈ ਇੱਥੇ। ਇਹਦਾ ਮਤਲਬ ਹੈ ਗੁਰਬਾਣੀ ਐਂਡ ਤੱਕ ਪਹੁੰਚਦੀ ਹੈ, ਇੱਥੇ ਵਿਚਾਰਨ ਵਾਲੀ ਗੱਲ ਖਤਮ ਹੈ। ਦੁਨੀਆ ਦੀਆਂ ਸਾਰੇ ਹੋਰ ਜਿੰਨੀਆਂ ਖੋਜਾਂ ਨੇ ਉਹ ਚ ਵਿਚਾਰ ਨੂੰ ਕੁਛ ਨਾ ਕੁਛ ਪਿਆ, ਇੱਥੇ ਵਿਚਾਰਨ ਵਾਲੀ ਗੱਲ ਖਤਮ ਹੈ।
ਸੋ ਔਰ ਕਛੂ ਨਾ ਵਿਚਾਰਨ ਕੋ।
ਬਸ ਵਿਚਾਰਨ ਵਾਲੀ ਗੱਲ ਖਤਮ ਹੋ ਗਈ।
ਇਹ ਸਿਰੇ ਤੱਕ ਪਹੁੰਚੀ ਹੋਈ ਮੱਤ ਹੈ, ਇੱਥੇ ਵਿਚਾਰ ਨੂੰ ਕੁਝ ਨਹੀਂ ਅਗਾਂਹ ਹੈਗਾ। ਐਂਡ ਔਰ ਕਛੂ ਨਾ ਵਿਚਾਰਨ ਕੋ।
ਵਿਚਾਰਨ ਕੋ। ਹਰੀ ਨਾਮ ਬੋਹਿਤ ਵੱਡੋ ਕਲਮੈ ਭਵ ਸਾਗਰ ਪਾਰ ਉਤਾਰਨ ਕੋ।
ਹਰਿ ਬੋਹਿਤ,
ਹਰੀ ਨਾਮ ਬੋਹਿਤ ਵੱਡੋ ਕਲਮੈ
ਹਰਿ ਨਾਮ ਬੋਹਿਤ ਬੜੋ ਕਲਮ ਹੈ। ਕਲਯੁਗ ਦੇ ਵਿੱਚ ਹਰ ਨਾਮ ਦਾ ਜਿਹੜਾ ਜਹਾਜ਼ ਹੈ ਸਭ ਤੋਂ ਵੱਡਾ, ਬਹੁਤ ਵੱਡਾ। ਭਵ ਸਾਗਰ ਪਾਰ ਉਤਾਰ, ਭਵ ਸਾਗਰ ਪਾਰ ਉਤਾਰਨ ਕੋ, ਭਵ ਸਾਗਰ ਤੋਂ ਪਾਰ ਉਤਾਰਨ ਖਾਤਰ ਜਿਹੜਾ ਗੁਰਮਤਿ ਦਾ ਗਿਆਨ ਹੈ, ਹਰ ਨਾਮ ਹੈ ਨਾ, ਘਟ ਘਟ ਮੈਂ ਹਰਜੂ ਬਸੈ।
ਉਤਾਰਨ ਕੋ
ਹਰ ਦੀ ਜਿਹੜੀ ਜਾਣਕਾਰੀ, ਜਿਹਨੇ ਹਰ ਜਾਣ ਲਿਆ ਭਵ ਸਾਗਰ ਤੋਂ ਪਾਰ ਹੈ। ਕਹਿਣ ਦਾ ਮਤਲਬ ਇਹ ਹਰ ਆਪ ਭਵ ਸਾਗਰ ਤੋਂ ਪਾਰ ਹੈ। ਜਿਹੜਾ ਆਪਣੇ ਅੰਤਰ ਆਤਮਾ ਦੇ ਨਾਲ ਹਰ ਨਾਲ ਜੁੜ ਗਿਆ ਉਹ ਭਵ ਸਾਗਰ ਤੋਂ ਪਾਰ ਹੈ। ਹਰ ਡੁੱਬਦਾ ਨਹੀਂ, ਤੈਨੂੰ ਡੁੱਬਣ ਦਿੰਦਾ ਨਹੀਂ। ਤਰਨ ਤਾਰਨ ਸਮਰੱਥ ਹਰ ਹੈ, ਭਵ ਸਾਗਰ ਪਾਰ ਉਤਾਰਨ।
ਪਾਰ ਉਤਾਰਨ ਕੋ।
ਇਹ ਐਂਡ ਦੀ ਗੱਲ ਸਿਰੇ ਦੀ ਕਹਿਤੀ, ਵਿਚਾਰ ਨੂੰ ਕੁਝ ਨਹੀਂ ਰਿਹਾ ਕਿ ਇੱਥੇ ਕਲਯੁਗ ਦੇ ਵਿੱਚ ਹਰ ਨਾਮ ਹੈ, ਇਹ ਸਭ ਤੋਂ ਵੱਡਾ ਜਹਾਜ਼ ਹੈ ਭਵ ਸਾਗਰ ਨੂੰ ਪਾਰ ਉਤਾਰਨ ਕਰਨ ਵਾਸਤੇ। ਬਸ ਹੋਰ ਕੋਈ ਤਰੀਕਾ ਨਹੀਂ ਹੈ, ਨਾ ਕੋਈ ਸਮਾਧੀ ਹੈ, ਨਾ ਕੋਈ ਹੋਰ ਮੰਤਰ ਹੈ, ਨਾ ਕੋਈ ਜਾਪ ਹੈ, ਨਾ ਕੋਈ ਤਾਪ ਤਪ ਹੈ, ਕੁਛ ਨਹੀਂ, ਸਭ ਫੇਲ ਨੇ। ਜਿੰਨੀ ਦਾਅਵੇ ਨਾਲ ਗੱਲ ਗੁਰਬਾਣੀ ਕਰਦੀ ਹੈ, ਕੋਈ ਇੰਨੇ ਗੱਲ ਦਾਅਵੇ ਨਾਲ ਕਰਦਾ ਹੀ ਨਹੀਂ ਕਿਤੇ, ਤੇ ਦਾਅਵੇ ਨਾਲ ਗੱਲ ਕੀਤੀ ਹੈ। ਔਰ ਕਛੂ ਨਾ ਜੇ ਹੋਰ ਹੈਗਾ ਵਿਚਾਰ ਨੂੰ ਦੱਸੇ ਕੋਈ, ਜੇ ਹੈਗਾ ਤਾਂ ਦੱਸ ਦੇਵੇ।
ਵਿਚਾਰਨ ਕੋ।
ਕਿਸੇ ਨੇ ਨਹੀਂ ਦੱਸੀ, ਚੈਲੰਜ ਕੀਤਾ ਭੱਟ ਨੇ, ਅੱਜ ਤਾਈਂ ਕੋਈ ਨਹੀਂ ਬੋਲਿਆ। ਵਾਹਿਗੁਰੂ ਵਾਹਿਗੁਰੂ ਪਤਾ ਨਹੀਂ ਕਿੱਥੋਂ ਕੱਢ ਲਿਆ ਫਿਰ ਇਹਨਾਂ ਨੇ। ਆਹ ਕਹਿੰਦੇ ਇੱਥੇ, ਕਹਿੰਦੇ ਇੱਥੇ ਵਿਚਾਰ ਕੇ ਦੱਸੋ ਵਾਹਿਗੁਰੂ ਦੀ ਕਿਉਂ ਲੋੜ ਹੈ। ਉਹ ਤੇ ਹਰ ਨਾਮ ਕਹਿੰਦਾ, ਵਾਹਿਗੁਰੂ ਨਹੀਂ ਕਹਿੰਦਾ। ਉਹ ਉਹ ਤਾਂ ਹਰ ਹਰ ਨਾਮ ਕਹਿੰਦਾ, ਵਾਹਿਗੁਰੂ ਕਿੱਥੇ ਕਹਿੰਦਾ ਉਹ?
ਹਰੀ ਨਾਮ ਵੱਡੋ ਹਰ ਨਾਮ ਬੋਹਿਤ ਵੱਡੋ ਕਲਮ ਵੱਡੋ ਕਲਮ।
ਉਹ ਕਹਿੰਦਾ ਇਹ ਜਹਾਜ਼ ਹੈ ਵੱਡਾ, ਤੁਸੀਂ ਵਾਹਿਗੁਰੂ ਕਹਿੰਦੇ ਹੋ। ਸਭ ਫਰੋਡੀ ਨੇ, ਜਿਨ੍ਹਾਂ ਨੇ ਗੁਰਬਾਣੀ ਲਿਖੋ ਲਾਉਣੀ ਸੀ ਉਹ ਨੇ ਸਭ, ਇਹ ਸਭ ਬਾਹਮਣ ਨੇ, ਵਿਗੜੇ ਹੋਏ ਬਾਹਮਣ। ਹਾਂਜੀ।